ਫਗਵਾੜਾ ਤਹਿਸੀਲ ਕੰਪਲੈਕਸ ਦੇ ਸਾਹਮਣੇ ਵਾਲੇ ਮੁੱਖ ਜੀ.ਟੀ ਰੋਡ ਤੇ ਬਾਰਿਸ਼ ਦੇ ਪਾਣੀ ਦੇ ਜਮ੍ਹਾਂ ਹੋਣ ਨਾਲ ਜਿੱਥੇ ਸਥਾਨਕ ਲੋਕਾਂ ਅਤੇ ਵਾਹਨ ਚਾਲਕਾਂ ਨੂੰ ਲੰਘਣ ਵਿੱਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ, ਉੱਥੇ ਹੀ ਇਹ ਪਾਣੀ ਸੜਕੀ ਹਾਦਸਿਆਂ ਨੂੰ ਵੀ ਸੱਦਾ ਦੇਣ ਦੇ ਨਾਲ-ਨਾਲ ਕਈ ਪ੍ਰਕਾਰ ਦੀਆਂ ਭਿਆਨਕ ਬਿਮਾਰੀਆਂ ਨੂੰ ਵੀ ਬੁਲਾਵਾ ਦੇ ਰਿਹਾ ਹੈ। ਇਸ ਪਾਣੀ ਦੇ ਖੜ੍ਹਨ ਨਾਲ ਇਸ ਰੋਡ ਉੱਪਰ ਇੱਕ ਕਾਰ ਵੀ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਕਾਰ ਸੜਕ ਤੇ ਪਏ ਡੂੰਘੇ ਟੋਏ ਵਿੱਚ ਫਸ ਗਈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਨੇ ਬੜੀ ਹੀ ਜਹਿਦ ਤੋਂ ਬਾਅਦ ਕਾਰ ਨੂੰ ਬਾਹਰ ਕੱਢਿਆ। ਇਸ ਮੌਕੇ ਸਥਾਨਕ ਲੋਕਾਂ ਦਾ ਅਤੇ ਇਸ ਰੋਡ ਉੱਪਰੋਂ ਲੰਘਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਹਲਕੀ ਜਿਹੀ ਬਾਰਿਸ਼ ਹੋਣ ਤੇ ਵੀ ਇਸ ਰੋਡ ਤੇ ਪਾਣੀ ਹੀ ਪਾਣੀ ਜਮ੍ਹਾਂ ਹੋ ਜਾਂਦਾ ਹੈ, ਜੋ ਕਿ ਜਿੱਥੇ ਹਾਦਸਿਆਂ ਨੂੰ ਸੱਦਾ ਦੇ ਰਿਹਾ, ਉੱਥੇ ਕਈ ਪ੍ਰਕਾਰ ਦੀਆਂ ਭਿਆਨਕ ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਬਣਿਆ ਰਹਿੰਦਾ ਹੈ। ਉਹਨਾਂ ਫਗਵਾੜਾ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਕਤ ਸਮੱਸਿਆ ਦਾ ਹੱਲ ਪੱਕੇ ਤੌਰ ਤੇ ਜਲਦ ਤੋਂ ਜਲਦ ਕੀਤਾ ਜਾਵੇ।
ਹਾਂਜੀ ਸਰ, ਇੱਕ ਜਿਹੜਾ ਪੁਲ ਦੇ ਥੱਲੇ ਪਾਣੀ ਦੀ ਬੜੀ ਸਮੱਸਿਆ ਹੋ ਰਹੀ ਹੈ ਬਰਸਾਤਾਂ ਦੇ ਦਿਨਾਂ ਨੂੰ ਦੇਖਦੇ ਹੋਏ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਰ, ਪਹਿਲਾਂ ਤਾਂ ਮੈਂ ਨਵਰੰਗ ਚੈਨਲ ਵਾਲਿਆਂ ਦਾ ਬੜਾ ਆਭਾਰੀ ਹਾਂ ਕਿ ਉਹਨਾਂ ਨੇ ਇਸ ਨੂੰ ਲਿਆ ਕਿ ਜਿਹੜੇ ਲੋਕਾਂ ਨੂੰ ਤਕਲੀਫ ਹੋ ਰਹੀ ਹੈ ਇੰਨੀ ਬੜੀ। ਇੱਕ ਤਾਂ ਚਾਚੋਕੀ ਦਾ ਪਾਸ ਤੇ ਮਾਡਲ ਟਾਊਨ ਦਾ ਪਾਸ, ਇੱਥੇ ਇੰਨੀ ਜ਼ਿਆਦਾ ਦਿੱਕਤ ਹੈ। ਜੇ ਥੋੜ੍ਹਾ ਮੀਂਹ ਪੈਣ ਦੇ ਨਾਲ ਇੱਥੇ ਇੰਨਾ ਇਕੱਠਾ ਪਾਣੀ ਹੋ ਜਾਂਦਾ ਹੈਗਾ ਕਿ ਸਕੂਟਰ ਲੰਘਣ ਦਾ ਬਹੁਤ ਹੀ ਮੁਸ਼ਕਲ ਹੈ। ਰੋਜ਼ ਉੱਥੇ ਐਕਸੀਡੈਂਟ ਹੋ ਰਹੇ ਹੈਗੇ ਆ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ ਤਾਂ ਜੋ ਕਿ ਜਿਹੜੀਆਂ ਕੀਮਤੀ ਜਾਨਾਂ ਹੈਗੀਆਂ ਉਹਨਾਂ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਸੈਕੰਡਲੀ, ਗਰਮੀ ਦੇ ਮੌਸਮ ਦੇ ਵਿੱਚ ਬਰਸਾਤੀ ਪਾਣੀ ਇੰਨਾ ਇਕੱਠਾ ਹੋ ਰਿਹਾ, ਡੇਂਗੂ ਦਾ ਖਤਰਾ, ਮੱਛਰ ਇੰਨਾ ਇਕੱਠਾ ਹੋ ਰਿਹਾ, ਲੋਕਾਂ ਦੇ ਹਸਪਤਾਲ ਭਰੇ ਪਏ ਸਾਰੇ। ਜਿਸ ਕਰਕੇ ਕਿਰਪਾ ਕੀਤੀ ਜਾਵੇ ਇਹਨਾਂ ਤੇ, ਉਹਨੂੰ ਠੀਕ ਕਰਾਇਆ ਜਾਵੇ। ਧੰਨਵਾਦ।
ਆਪਣਾ ਰਕੇਸ਼ ਕੁਮਾਰ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਬਰਸਾਤ ਦੇ ਪਾਣੀ ਨੂੰ ਲੈ ਕੇ?
ਬਰਸਾਤ ਦੇ ਪਾਣੀ ਨਾਲ ਇੰਨਾ ਪਾਣੀ ਖੜਾ ਹੋ ਜਾਂਦਾ ਨਾ ਵੀ ਇੱਥੇ ਆਉਣ ਜਾਣ ਵਾਲੇ ਬੰਦੇ ਸਾਰੇ ਪਾਣੀ ਦੇ ਵਿੱਚ ਭਿੱਜ ਜਾਂਦੇ ਆ। ਉਹਨਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਆ, ਕਮੇਟੀ ਘਰ ਵਾਲਿਆਂ ਨੂੰ ਚਾਹੀਦਾ, ਨਗਰ ਕੌਂਸਲ ਨੂੰ ਚਾਹੀਦਾ ਵੀ ਇਹ ਪਾਣੀ ਜਲਦ ਤੋਂ ਜਲਦ ਕੱਢਿਆ ਜਾਵੇ। ਵੀ ਉੱਥੇ ਟੋਇਆ ਐਡਾ ਵੱਡਾ ਵਾ, ਉਹ ਬੈਰੀਅਰ ਜਿਹਾ ਪਿਆ ਹੋਇਆ ਤੇ ਉੱਥੇ ਸਾਰਾ ਮਤਲਬ ਕਿ ਨਾ ਆ ਐਕਸੀਡੈਂਟ ਹੋਣੀ, ਅੱਧਾ ਘੰਟਾ ਪਹਿਲਾਂ ਹੋਇਆ ਐਕਸੀਡੈਂਟ।
ਕੋਈ ਗੱਡੀ ਗੁੱਡੀ ਵੀ ਪਲਟੀ ਆ?
ਆ ਗੱਡੀ ਵੀ ਪਲਟੀ ਸੀ ਹੁਣ।
ਤੇ ਵਿੱਚ ਸਵਾਰੀਆਂ ਠੀਕ ਠਾਕ ਆ ਸਭ?
ਹਾਂ, ਸਵਾਰੀਆਂ ਠੀਕ ਠਾਕ ਆ, ਬਚਾਅ ਹੋ ਗਿਆ, ਪਰ ਠੀਕ ਠਾਕ ਸਭ ਚਲੇ ਗਿਆ ਆਪਣਾ।